ਸਭ ਤੋਂ ਪਹਿਲਾਂ ਮਾਝੇ ਦੀ ਪਵਿੱਤਰ ਧਰਤੀ ਔਰ ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਵਿੱਤਰ ਧਰਤੀ, ਚਰਨ ਛੋਹ ਪ੍ਰਾਪਤ ਧਰਤੀ, ਬਾਬਾ ਬੁੱਢਾ ਜੀ ਦੀ ਧਰਤੀ, ਸ੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ ਇਸ ਸਾਲ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ। ਮੈਂ ਸਜਦਾ ਕਰਦਾ ਤਰਨ ਤਾਰਨ ਦੀ ਇਸ ਧਰਤੀ ਨੂੰ, ਮੈਂ ਸਜਦਾ ਕਰਦਾ ਝਬਾਲ ਦੀ ਇਸ ਧਰਤੀ ਨੂੰ ਔਰ ਮਾਝੇ ਦੇ ਇਨਕਲਾਬੀ ਤੇ ਅਣਖੀ ਲੋਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡਾ ਇੰਨੀ ਭਾਰੀ ਗਿਣਤੀ ਦੇ ਵਿੱਚ ਇੱਥੇ ਆਉਣਾ, ਤੁਹਾਡਾ ਇੰਨਾ ਜੋਸ਼ ਤੇ ਜਜ਼ਬੇ ਨਾਲ ਇੱਥੇ ਆਉਣਾ, ਇਸ ਗੱਲ ਦਾ ਸੰਕੇਤ ਹੈ, ਇਸ ਗੱਲ ਦਾ ਪ੍ਰਤੀਕ ਹੈ ਕਿ ਤਰਨ ਤਾਰਨ ਵਾਲੇ, ਮਾਝੇ ਵਾਲੇ ਜੀ, ਇਹ ਤੁਸੀਂ ਧੰਨਵਾਦ ਕਰ ਰਹੇ ਹੋ ਦਸ ਲੱਖ ਰੁਪਏ ਦਾ ਜਿਹੜਾ ਜਿਹੜਾ ਆਪਾਂ ਇਲਾਜ ਵਾਲਾ ਜਿਹੜਾ ਬੀਮਾ ਹਰ ਪਰਿਵਾਰ ਨੂੰ ਦਿੱਤਾ, ਉਹਦੇ ਲਈ ਧੰਨਵਾਦ। ਬਹੁਤ ਬਹੁਤ ਮਿਹਰਬਾਨੀ ਜਨਾਬ, ਬਹੁਤ ਬਹੁਤ ਸ਼ੁਕਰੀਆ ਜਨਾਬ। ਇੱਕ ਵਾਰ ਜ਼ੋਰਦਾਰ ਤਾੜੀਆਂ ਨਾਂ ਦੇ ਨਾਲ। ਉਹਦਾ ਮੈਂ ਜ਼ਿਕਰ ਕਰੂੰਗਾ ਅੱਗੇ ਜਾ ਕੇ। ਬੈਠੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਦਿਖਾ ਦਿਓ ਜੀ, ਇਹ ਵੀ ਛਾਪ ਦਿਓ ਭਰਾਵੋ, ਵਿਰੋਧ ਵਾਲੇ ਛਾਪਦੇ ਰਹਿੰਦੇ ਹੋ। ਸੋ ਵੀਰੋ, ਇੱਥੇ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਟੇਜ ਤੇ ਸਾਡੀ ਮਾਝੇ ਦੀ ਸਾਰੀ ਅਣਥੱਕ ਟੀਮ ਬੈਠੀ ਹੈ, ਲਾਲਜੀਤ ਭੁੱਲਰ ਜੀ ਕੈਬਨਿਟ ਮਿਨਿਸਟਰ ਬੈਠੇ ਨੇ ਔਰ ਹਰਭਜਨ ਸਿੰਘ ਜੀ ਈਟੀਓ ਜੰਡਿਆਲਾ ਗੁਰੂ ਤੋਂ ਐਮਐਲਏ ਵੀ ਨੇ, ਨਾਲ ਮਿਨਿਸਟਰ ਵੀ ਨੇ। ਡੇਰਾ ਬਾਬਾ ਨਾਨਕ ਤੋਂ ਐਮਐਲਏ ਸਾਹਿਬਾਨ ਬੈਠੇ ਨੇ, ਬਟਾਲੇ ਤੋਂ ਸ਼ੈਰੀ ਕਲਸੀ ਜੀ, ਤਰਨ ਤਾਰਨ ਦੀ ਸਾਡੀ ਸਾਰੀ ਟੀਮ, ਰਣਜੀਤ ਚੀਮਾ ਹੋਰੀ, ਤਵਲੀਨ ਹੋਰੀ, ਸਾਰੇ ਜਿੰਨੇ ਵੀ ਸਾਡੀ ਟੀਮ ਜਿਹੜੀ ਹੈ, ਸਰਵਣ ਸਿੰਘ ਧੁੰਨ ਜੀ ਬੈਠੇ ਨੇ, ਬਰਸਟ ਸਾਹਿਬ ਬੈਠੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਸਾਰਿਆਂ ਨੂੰ ਇਹਨਾਂ ਸਟੇਜ ਤੇ ਬਿਠਾਉਣ ਵਾਲੇ ਤੁਸੀਂ ਬੈਠੇ ਹੋ।
ਕਿਉਂਕਿ ਇਹ ਤੁਹਾਡਾ ਹੀ ਪ੍ਰਤਾਪ ਹੈ, ਤੁਸੀਂ ਲਾਈਨਾਂ 'ਚ ਲੱਗੇ, ਧੁੰਦ ਨਹੀਂ ਦੇਖੀ, ਧੁੱਪ ਨਹੀਂ ਦੇਖੀ, ਜਦੋਂ ਵੀ ਆਵਾਜ਼ ਮਾਰੀ ਤੁਸੀਂ ਪਹੁੰਚੇ। ਇਹੀ ਚੀਜ਼ ਸਾਡਾ ਹੌਸਲਾ ਵਧਾਉਂਦੀ ਹੈ। ਜਿਸ ਤਰ੍ਹਾਂ ਲਾਲਜੀਤ ਭੁੱਲਰ ਜੀ ਨੇ ਕਿਹਾ, ਇਹ ਇਲੈਕਸ਼ਨ ਆਉਣੀ ਨਹੀਂ ਚਾਹੀਦੀ ਸੀ। ਤੁਸੀਂ ਪਹਿਲਾਂ ਹੀ ਕਸ਼ਮੀਰ ਸਿੰਘ ਸੋਹਲ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਨੂੰ ਬਹੁਮਤ ਨਾਲ ਚੁਣ ਲਿਆ ਸੀ, ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ, ਕਿਉਂਕਿ ਇਹ ਕਿਸੇ ਦੇ ਹੱਥ 'ਚ ਨਹੀਂ, ਇਹ ਪ੍ਰਮਾਤਮਾ ਦੇ ਹੱਥ 'ਚ ਹੈ, ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਤਾਂ ਇਹ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਆਊਗੀ ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੋਹਲ ਸਾਹਿਬ ਦੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਬੜਾ ਉਹਨਾਂ ਦਾ ਮੇਰੇ ਨਾਲ ਮੋਹ ਸੀ, ਜਦੋਂ ਵਿਧਾਨ ਸਭਾ ਵੀ ਆਉਣਾ ਜਾਂ ਵੈਸੇ ਵੀ ਆਉਣਾ, ਹਰ ਵਕਤ ਹਲਕੇ ਦੀਆਂ ਗੱਲਾਂ ਉਹਨਾਂ ਨੇ ਕਰਨੀਆਂ, ਆਹ ਚਾਹੀਦਾ ਹੈ, ਆਹ ਕਰ ਦਈਏ ਤਾਂ ਹੋਰ ਜ਼ਿਆਦਾ ਵਧੀਆ ਹੋ ਜੂ। ਸਾਊ ਸ਼ਰੀਫ ਬੰਦੇ ਸੀ। ਸੋ ਅੱਜ ਬੜਾ ਇਤਿਹਾਸਕ ਦਿਨ ਹੈ, ਖਾਸ ਤੌਰ ਤੇ ਪੇਂਡੂ ਖੇਤਰਾਂ ਵਾਸਤੇ। ਅੱਜ ਪੇਂਡੂ ਲਿੰਕ ਸੜਕਾਂ, ਉਹਨਾਂ ਦੀ ਰਿਪੇਅਰ ਤੇ ਅਪਗ੍ਰੇਡੇਸ਼ਨ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਨਾਲ ਨਾਲ ਅਸੀਂ ਇਹ ਵੀ ਕੀਤਾ ਕਿ ਪੰਜ ਸਾਲ ਵਾਸਤੇ ਉਹ ਸੜਕ ਦੀ ਰਿਪੇਅਰ ਜਾਂ ਮੇਨਟੇਨੈਂਸ ਵੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਊਗੀ, ਜਿਹਨੂੰ ਠੇਕਾ ਮਿਲੂਗਾ। ਇਹ ਗੱਲ ਮੈਂ ਠੇਕੇਦਾਰਾਂ ਨੂੰ ਬੁਲਾ ਲਿਆ ਸੀ, ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ, ਹਜੇ ਟੈਂਡਰ ਨਹੀਂ ਹੋਏ ਸੀ। ਮੈਂ ਕਿਹਾ ਤੁਹਾਡੇ ਚੋਂ ਮਿਲਣਗੇ ਚਾਰ ਪੰਜ ਸੌ ਅੱਠ ਸੌ ਠੇਕੇਦਾਰ ਹੋਣਾ ਪੰਜਾਬ ਜਿੰਨਾ ਵੀ, ਸਾਰੇ ਬੁਲਾ ਲਏ। ਮੈਂ ਤੁਹਾਡੇ ਚੋਂ ਮਿਲਣਗੇ ਠੇਕੇ? ਕਹਿੰਦੇ ਹਾਂਜੀ। ਮੈਂ ਕਿਹਾ ਤੁਹਾਨੂੰ ਟੈਂਡਰ ਵੇਲੇ ਕੋਈ ਅਫਸਰ ਤੁਹਾਨੂੰ ਇਹ ਨਹੀਂ ਕਹੂਗਾ ਕਿ ਮੇਰਾ ਹਿੱਸਾ ਦੇ। ਉਸ ਤੋਂ ਬਾਅਦ ਜਦੋਂ ਬਜਰੀ ਲੁੱਕ ਤੁਹਾਡੇ ਕੋਲ ਸੜਕ ਬਣਾਉਣ ਵਾਸਤੇ ਮਟੀਰੀਅਲ ਪਹੁੰਚ ਗਿਆ, ਤੁਹਾਨੂੰ ਕੋਈ ਪੀਡਬਲਯੂਡੀ ਦਾ ਜਾਂ ਮੰਡੀ ਬੋਰਡ ਦਾ ਅਧਿਕਾਰੀ ਇਹ ਨਹੀਂ ਕਹਿ ਸਕਦਾ ਕਿ ਇਹ ਚੋਂ ਇੰਨਾ ਹਿੱਸਾ ਮੇਰਾ। ਜਦੋਂ ਤੱਕ ਠੇਕੇਦਾਰ ਜਿਹੜਾ ਹੈ ਉਹ ਉਹਦੀ ਵਾਰੀ ਆਉਂਦੀ ਹੈ, ਉਹਦੇ ਕੋਲ ਹਿੱਸਾ ਹੀ ਨਹੀਂ ਰਹਿੰਦਾ, ਉਹ ਫਿਰ ਸੜਕ ਚੋਂ ਹਿੱਸਾ ਕੱਢ ਲੈਂਦਾ। ਫਿਰ ਮੂਹਰੇ ਮੂਹਰੇ ਬਣੀ ਜਾਂਦੀ ਹੈ, ਪਿੱਛੇ ਪਿੱਛੇ ਟੁੱਟੀ ਜਾਂਦੀ ਹੈ। ਕਾਰਨ ਕੀ ਹੈ ਕਿ ਉੱਪਰੋਂ ਲੈ ਕੇ ਥੱਲੇ ਤੱਕ ਭ੍ਰਿਸ਼ਟਾਚਾਰ ਸਾਰਾ। ਮੈਂ ਉਹਨਾਂ ਨੂੰ ਗਰੰਟੀ ਦੇਤੀ, ਤੁਹਾਨੂੰ ਕੋਈ ਅਫਸਰ ਤੰਗ ਨਹੀਂ ਕਰੂਗਾ, ਕੋਈ ਤੁਹਾਨੂੰ ਲੀਡਰ ਤੰਗ ਨਹੀਂ ਕਰੂਗਾ, ਪਰ ਸੜਕ ਇਹੋ ਜਿਹੀ ਬਣਾ ਦਿਓ ਕਿ ਭਾਵੇਂ ਉਹ ਕਹਿੰਦੇ, ਮੈਨੂੰ ਕਹਿੰਦੇ ਸੜਕ ਤੇ ਭਾਵੇਂ ਬੰਟੇ ਖੇਲ ਲਿਓ ਜੀ। ਮੈਂ ਕਿਹਾ ਬੰਟੇ ਬਿਨਾਂ ਕੁੱਤੀ ਤੋਂ ਨਹੀਂ ਖੇਲੇ ਜਾਂਦੇ, ਕੁੱਤੀ ਨਹੀਂ ਉੱਥੇ ਬਣਨੀ ਚਾਹੀਦੀ, ਟੋਆ ਨਹੀਂ ਪੈਣਾ ਚਾਹੀਦਾ। ਊਂ ਭਾਵੇਂ ਬੰਟੇ ਖੜਾ ਲਿਓ, ਸਾਨੂੰ ਦਿਖਾ ਲਿਓ ਬੰਟੇ। ਸੋ ਇਹੋ ਜਿਹੀਆਂ ਸੜਕਾਂ। ਔਰ ਸਭ ਤੋਂ ਵੱਡੀ ਗੱਲ, ਇੱਕ ਗੱਲ ਹੋਰ ਨੋਟ ਕਰੇ, ਇਹ ਆਪਾਂ ਹੀ ਕਰ ਸਕਦੇ ਹਾਂ ਪਿੰਡਾਂ ਵਾਲੇ, ਜਿਨ੍ਹਾਂ ਨੂੰ ਪਤਾ ਹੈ ਜਿਹੜੇ ਪਿੰਡ ਤੋਂ ਜਿਹੜੇ ਪਿੰਡ ਤੱਕ ਸੜਕ ਜਾਂਦੀ ਹੈ, ਦੋਨੇ ਪਿੰਡ ਦੀਆਂ ਪੰਚਾਇਤਾਂ ਜਾਂ ਕੋਈ ਕਮੇਟੀ ਬਣਾ ਲਓ ਮੈਂਬਰਾਂ ਦੀ ਜਾਂ ਸੂਝਵਾਨ ਲੋਕਾਂ ਦੀ। ਉਹ ਕਮੇਟੀ ਜਿੰਨਾ ਚਿਰ ਇਹ ਕਹਿੰਦੀ ਨਹੀਂ ਲਿਖ ਕੇ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਹੈ ਤੇ ਲੁੱਕ ਵੀ ਤੇ ਬਜਰੀ ਵੀ ਤੇ ਸਾਰਾ ਮਟੀਰੀਅਲ ਜਿਹੜਾ ਸਾਡੇ ਸਾਹਮਣੇ ਪਾਇਆ ਗਿਆ ਤੇ ਅਸੀਂ ਸੜਕ ਤੋਂ ਸੰਤੁਸ਼ਟ ਹਾਂ, ਤਾਂ ਪੈਸੇ ਠੇਕੇਦਾਰ ਦੇ ਖਾਤੇ 'ਚ ਪਾਵਾਂਗੇ, ਨਹੀਂ ਉਹਦੇ ਪੈਸੇ ਰੋਕ ਲਾਂਗੇ ਅਸੀਂ। ਇਹ ਗੱਲ ਮੈਂ ਕਹਿਤੀ ਉਹਨਾਂ ਨੂੰ ਬੁਲਾ ਕੇ ਚੰਡੀਗੜ੍ਹ। ਈ ਟੈਂਡਰਿੰਗ ਹੋ ਗਈ, ਉੱਨੀ ਹਜ਼ਾਰ ਚਾਰ ਸੌ ਇਕਾਨਵੇਂ ਯਾਨੀ ਕਿ ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਰਿਪੇਅਰ ਵੀ ਹੋਣਗੀਆਂ, ਜਿਹੜੀਆਂ ਤੰਗ ਸੜਕਾਂ ਨੇ ਅਠਾਰਾਂ ਫੁੱਟੀਆਂ ਵੀ ਹੋਣਗੀਆਂ। ਤੁਹਾਨੂੰ, ਤੁਹਾਡੇ ਐਮਐਲਏਆਂ ਨੂੰ, ਤੁਹਾਡੇ ਸਰਪੰਚਾਂ ਨੂੰ ਪੁੱਛ ਕੇ ਸੜਕਾਂ ਬਣਨਗੀਆਂ ਕਿ ਕਿਹੜੀ ਸੜਕ। ਕਈ ਵਾਰੀ ਇੱਕ ਪਿੰਡ ਚੋਂ ਤਿੰਨ ਤਿੰਨ ਸੜਕਾਂ ਜਾਂਦੀਆਂ ਨੇ, ਪਰ ਚੱਲਦੀ ਇੱਕੋ ਹੀ ਹੈ ਜ਼ਿਆਦਾ, ਜਿੱਧਰ ਨੂੰ ਸ਼ਹਿਰ ਪੈਂਦਾ ਹੈ ਜਾਂ ਜਿੱਧਰ ਨੂੰ ਆਪਾਂ ਮੰਡੀ ਜਾਂਦੇ ਆ। ਪਹਿਲਾਂ ਉਹ ਸੜਕ ਬਣਵਾ ਲਓ ਜਿਹੜੀ ਜ਼ਿਆਦਾ ਚੱਲਦੀ ਹੈ। ਕਈ ਵਾਰੀ ਕਈ ਸੜਕਾਂ ਹੈ ਜਿਹੀਆਂ ਵੀ ਨੇ ਸਾਰੇ ਦਿਨ ਚ ਪੰਜ ਮੋਟਰਸਾਈਕਲ ਹੀ ਲੰਘਦੇ ਆ, ਸਾਡੇ ਪਿੰਡ ਵੀ ਹੈਗੀਆਂ ਇਹੋ ਜਿਹੀਆਂ। ਸੋ ਉਹਨਾਂ ਤੋਂ ਪਹਿਲਾਂ ਆਪਾਂ ਉਹ ਬਣਾਈਏ ਜਿਹੜੀਆਂ ਚਾਹੀਦੀਆਂ ਨੇ, ਜਿੱਥੋਂ ਸਾਡੀਆਂ ਰਿਸ਼ਤੇਦਾਰੀਆਂ ਜਾਂ ਸਾਨੂੰ ਕੋਈ ਸ਼ਹਿਰ ਨੇੜੇ ਪੈਂਦਾ, ਮੰਡੀ ਨੇੜੇ ਪੈਂਦੀ ਹੈ, ਹਰ ਰੋਜ਼ ਵਾਹ ਪੈਂਦਾ, ਉਹ ਸੜਕਾਂ ਪਹਿਲਾਂ ਬਣਵਾ ਲਓ। ਔਰ ਸੜਕਾਂ ਮੈਂ ਫੇਰ ਕਹਿਣਾ, ਮੈਂ ਤਾਂ ਪਹਿਲਾਂ ਆਪਣਾ ਜਦੋਂ ਕਲਾਕਾਰੀ ਜੀਵਨ 'ਚ ਸੀ ਬੜਾ ਪਿਆਰ ਤੁਸੀਂ ਦਿੱਤਾ, ਮੈਂ ਉਦੋਂ ਵੀ ਗੱਲ ਕਹਿੰਦਾ ਰਿਹਾ ਵੀ ਲੁੱਕ ਦੀ ਥਾਂ ਤੇ ਠੁੱਕ ਪਾਉਂਦੇ ਹੋ ਤੁਸੀਂ, ਤੇ ਹੁਣ ਨਹੀਂ, ਫਿਰ ਹੁਣ ਲੁੱਕ ਹੀ ਪਊਗੀ। ਔਰ ਦੇਖਣਾ ਕੰਮ ਤੁਹਾਡਾ ਕਿ ਲੁੱਕ ਪੈ ਰਹੀ ਹੈ ਜਾਂ ਨਹੀਂ। ਇਹ ਨਾ ਸਮਝੋ ਕਿ ਸਰਕਾਰੀ ਕੰਮ ਚੱਲ ਰਿਹਾ ਹੈ, ਸਰਕਾਰੀ ਕੰਮ ਨਹੀਂ ਹੈਗਾ, ਉਹਦਾ ਇੱਕ ਇੱਕ ਰੁਪਈਆ ਤੁਹਾਡਾ ਹਿੱਸਾ ਹੈ। ਤੁਸੀਂ ਟੈਕਸ ਦਿੰਦੇ ਹੋ, ਟੈਕਸ ਸਵੇਰੇ ਉੱਠਦੇ ਆ, ਸਵੇਰੇ ਉਹ ਟੈਕਸ ਕਦੋਂ ਦਿੰਦੇ ਹੋ ਇਹ ਦੱਸ ਦੇਣਾ ਤੁਹਾਨੂੰ ਮੈਂ। ਕਈ ਵਾਰੀ ਮੈਨੂੰ ਪੁੱਛ ਲੈਂਦੇ, ਭਾਈ ਅਸੀਂ ਤਾਂ ਟੈਕਸ ਦਿੰਦੇ ਨਹੀਂ। ਉਹ ਮੈਂ ਕਿਹਾ ਟੈਕਸ ਕੱਲਾ ਕਾਗਜ਼ਾਂ ਨਾਲ ਨਹੀਂ ਹੁੰਦਾ, ਜਿਹੜਾ ਟੈਕਸ ਤੁਸੀਂ ਦਿੰਦੇ ਹੋ ਉਹਦਾ ਸਵੇਰੇ ਹੀ ਸ਼ੁਰੂ ਹੋ ਜਾਂਦਾ, ਸ਼ਾਮ ਤੱਕ ਸੌਣ ਤੱਕ। ਕਹਿੰਦੇ ਕਿਵੇਂ? ਮੈਂ ਕਿਹਾ ਸਵੇਰੇ ਉੱਠਦੇ ਆ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਚੋਂ ਭਾਈ ਜੀ ਉਠਾਉਂਦੇ ਆ, ਭਾਈ ਅੰਮ੍ਰਿਤ ਵੇਲਾ ਹੋ ਗਿਆ, ਉੱਠੋ, ਨਾਮ ਜਪੋ, ਕੰਮਕਾਰ ਕਰੋ। ਉੱਠਣ ਸਾਰ ਜੇ ਤਾਂ ਚੁੱਲ੍ਹਾ ਹੈ ਤਾਂ ਸੀਖਾਂ ਵਾਲੀ ਡੱਬੀ ਚਾਹ ਧਰਨ ਧਰ ਕੇ ਪਾ ਪਾਣੀ ਪਤੀਲੇ 'ਚ ਪਾ ਕੇ ਸੀਖਾਂ ਵਾਲੀ ਡੱਬੀ ਘਸਾਉਂਦੇ ਆ, ਮਾਚਿਸ ਤੀਲੀ।
ਟੈਕਸ ਸ਼ੁਰੂ, ਕਿਉਂਕਿ ਜਦੋਂ ਤੁਸੀਂ ਝਬਾਲ ਜਾਂ ਤਰਨਤਾਰਨ ਜਾਂਦੇ ਹੋ ਨਾ, ਤਾਂ ਜਦੋਂ ਸੀਖਾਂ ਵਾਲੀ ਡੱਬੀ ਮਾਚਿਸ ਖਰੀਦਦੇ ਹੋ ਤੇ ਟੈਕਸ ਪੈਂਦਾ ਜੀ। ਜੇ ਗੈਸ ਹੈ ਤਾਂ ਜਦੋਂ ਹੀ ਦੱਬਿਆ ਉਹ ਲਾਈਟਰ ਜਿਹਾ, ਟੈਕਸ ਸ਼ੁਰੂ, ਕਿਉਂਕਿ ਗੈਸ ਜਿਹੜਾ ਸਿਲੰਡਰ ਹੈ ਉਹ ਤੇ ਟੈਕਸ ਹੈ। ਉਹ ਤੋਂ ਬਾਅਦ ਚਾਹ ਪੱਤੀ ਪਾਤੀ, ਟੈਕਸ, ਖੰਡ ਪਾਤੀ, ਟੈਕਸ, ਦੁੱਧ ਟੈਕਸ, ਆਟਾ ਗੁੰਨ ਲਿਆ ਪਰੌਂਠੇ ਬਣਾਉਣ ਵਾਸਤੇ ਟੈਕਸ, ਸਬਜ਼ੀ ਬਣਾ ਲਈ ਟੈਕਸ। ਉਹ ਤੋਂ ਬਾਅਦ ਰੋਟੀ ਖਾ ਕੇ ਕਹਿੰਦੇ ਭੂਆ ਕੋਲੇ ਜਾਣਾ, ਫੋਨ ਕਰ ਦਈਏ ਪਹਿਲਾਂ ਭੂਆ ਨੂੰ, ਫੋਨ ਕਰੋਗੇ ਟੈਕਸ, ਮੋਟਰਸਾਈਕਲ ਚੱਕ ਲਿਆ ਉਹ 'ਚ ਪੈਟਰੋਲ ਪਵਾਉਂਗੇ, ਡੀਜ਼ਲ ਪਵਾਉਂਗੇ, ਟੈਕਸ। ਉਹ ਤੋਂ ਬਾਅਦ ਆਉਂਦੇ ਹੋਏ ਬਾਜ਼ਾਰ ਚੋਂ ਕੋਈ ਚੀਜ਼ ਖਰੀਦ ਕੇ ਲਿਆਉਣੀ ਹੈ, ਟੈਕਸ। ਹੱਥ ਨੇ ਰੋਟੀ ਖਾ ਲਈ, ਸਾਰੇ ਟੈਕਸ। ਜੇ ਰੋਟੀ ਤੋਂ ਪਹਿਲਾਂ ਕੁਝ ਹੋਰ ਕਰਨਾ ਉਹ ਵੀ ਟੈਕਸ। ਇੱਧਰ ਮਾਝੇ ਵੱਲ ਤਾਂ ਜ਼ਿਆਦਾ ਹੀ ਹੈ, ਸਾਰਾ ਟੈਕਸ ਹੈ। ਫਿਰ ਮੰਜੇ ਤੇ ਬੈਠਣ ਵੇਲੇ ਪਰਮਾਤਮਾ ਦਾ ਨਾਮ ਲੈ ਕੇ ਸ਼ੁਕਰਾਨਾ ਕਰਕੇ ਸੌਂ ਜਾਂਦੇ ਹੋ, ਪੱਖਾ ਛੱਡ ਕੇ ਵੀ ਹੁਣ ਨਹੀਂ ਟੈਕਸ ਪੈਂਦਾ। ਲੈ ਪੱਖਾ ਟੈਕਸ ਹੈ, ਬਿਜਲੀ। ਆਪਾਂ ਤਾਂ ਸਾਰੀ ਰਾਤ ਟੈਕਸ ਦੇਈ ਜਾਂਦੇ ਹਾਂ ਸੁੱਤੇ ਪਏ ਵੀ। ਸੋ ਵੀਰੋ, ਇਹ ਰਾਜਿਆਂ ਨੂੰ ਗੱਲ ਪਤਾ ਨਹੀਂ ਲੱਗ ਸਕਦੀ ਕਿ ਟੈਕਸ ਕਿੱਥੇ ਕਿੱਥੇ ਜਾਂਦਾ। ਉਹਨਾਂ ਦੀਆਂ ਸੋਨੇ ਦੀਆਂ ਟੂਟੀਆਂ ਨੇ, ਉਹਨਾਂ ਦੇ ਖੇਤਾਂ 'ਚ ਜਾ ਕੇ, ਬਾਦਲਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕ ਜਾਂਦੀਆਂ, ਉਹਨਾਂ ਨੂੰ ਕੀ ਪਤਾ ਮੋਘੇ ਕੀ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਉਹ ਤਹਾਂ ਵਾਲੀ ਲੇਅਰ 'ਚ ਨੇ, ਉਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਉਹਨਾਂ ਨੂੰ ਨਹੀਂ ਪਤਾ ਪੰਜਾਬੀ ਦਾ ਊੜਾ ਆੜਾ ਈੜੀ ਸੱਸਾ ਹਾ ਨਹੀਂ ਪਤਾ ਉਹਨਾਂ ਨੂੰ। ਮੈਂ ਕਈ ਵਾਰੀ ਵਿਧਾਨ ਸਭਾ 'ਚ ਪੁੱਛ ਲੈਂਦਾ, ਪੰਜਾਬੀ ਬੋਲ ਕੇ ਦਿਖਾ ਦਿਓ ਪੰਜ ਮਿੰਟ, ਬੋਲੀ ਨਹੀਂ ਜਾਂਦੀ ਵੀਰੋ, ਅੰਗਰੇਜ਼ੀ 'ਚ ਹੋ ਜਾਂਦੇ ਥੋੜੇ ਚਿਰ ਬਾਅਦ, ਕਿਉਂਕਿ ਪੜ੍ਹੀ ਨਹੀਂ ਕਦੇ ਪੰਜਾਬੀ। ਇਹ ਤਾਂ ਆਪਣੇ ਜਵਾਕਾਂ ਵਾਸਤੇ ਰੱਖਿਆ ਹੋਇਆ ਕੰਮ ਵੀ ਅਨਪੜ੍ਹ ਜੇ ਰੱਖ ਲਓ ਇਹਨਾਂ ਨੂੰ, ਐਂ ਪਾਈ ਜਾਣਗੇ ਵੋਟਾਂ। ਪਰ ਅਸੀਂ ਤਾਂ ਸਾਰਾ ਕੁਝ ਦੱਸਾਂਗੇ ਤੁਹਾਨੂੰ ਕਿ ਕਿਵੇਂ ਚੱਲਦੀਆਂ ਸਰਕਾਰਾਂ, ਕਿਉਂਕਿ ਤੁਹਾਡੇ ਧੀਆਂ ਪੁੱਤਾਂ ਨੇ ਵੀ ਕੱਲ ਨੂੰ ਚੇਅਰਮੈਨੀ ਦੀਆਂ ਗੱਡੀਆਂ ਤੇ ਚੇਅਰਮੈਨੀ ਦੀਆਂ ਕੁਰਸੀਆਂ ਤੇ ਬਹਿਣਾ। ਕਿਉਂ, ਕੀ ਗੱਲ, ਸਾਡੇ ਧੀਆਂ ਪੁੱਤ ਨਹੀਂ ਬੈਠ ਸਕਦੇ? ਆ ਵੀ ਤਾਂ ਆਮ ਘਰਾਂ ਦੇ ਧੀਆਂ ਪੁੱਤ ਨੇ। ਇਹੀ ਦੁੱਖ ਹੈ ਇਹਨਾਂ ਨੂੰ, ਇਹੀ ਦੁੱਖ ਹੈ ਇਹਨਾਂ ਨੂੰ ਕਿ ਆਮ ਲੋਕਾਂ ਦੇ ਧੀਆਂ ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਕਿਉਂਕਿ ਰਲੇ ਹੋਏ ਨੇ ਸਾਰੇ ਆਪਸ 'ਚ, ਸਾਰੇ ਰਲੇ ਹੋਏ ਨੇ। ਆ ਹੁਣ ਅੰਦਰ ਕੀਤੇ ਆ ਜਦੋਂ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਸੀ ਵੀ ਸਾਨੂੰ ਤਾਂ ਤੁਸੀਂ ਕੀ ਕਰ ਲਓਗੇ, ਐਦਾਂ ਮੁੱਛਾਂ ਤੇ ਹੱਥ ਫੇਰਦੇ ਸੀ। ਹੁਣ ਕਦੇ ਵੈਸੀ ਜਾਏ ਉਹ ਨਾਭੇ, ਵੈਸੀ ਕਾ ਮਿਲਣ ਆਏ ਸੀ ਇਧਰ ਕਿਸੇ ਹੋਰ ਨੂੰ, ਚਲੋ ਇੱਥੇ ਦੇਖ ਚੱਲਦੇ ਆਂ। ਹੁਣ ਆਪਣੀਆਂ ਚੀਕਾਂ ਨਿਕਲੀਆਂ ਪਈਆਂ ਬਾਈ ਜੀ। ਤੁਸੀਂ ਜੈਨੋਸਾਈਡ ਕੀਤਾ, ਨਸਲਾਂ ਬਰਬਾਦ ਕਰਤੀਆਂ ਚਿੱਟੇ ਨਾਲ ਸਾਡੀਆਂ ਤੁਸੀਂ।
ਸਰਕਾਰੀ ਗੱਡੀਆਂ 'ਚ, ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ, ਕੋਈ ਰੋਕ ਨਹੀਂ ਸਕਦਾ ਸੀ, ਪੁਲਿਸਾਂ ਦੀ ਹਿੰਮਤ ਨਹੀਂ ਪੈਂਦੀ ਸੀ। ਕਿੱਥੋਂ ਆ ਗਿਆ ਫਿਰ ਇੰਨਾ ਪੈਸਾ? ਕਿੱਥੋਂ ਬਣ ਗਈਆਂ ਇੰਨੀਆਂ ਪ੍ਰਾਪਰਟੀਆਂ? ਸਾਡੇ ਨੌਜਵਾਨ ਪੁੱਤਾਂ ਦੀ ਲਾਸ਼ਾਂ ਤੇ ਬਣਾਈਆਂ ਨੇ ਇਹਨਾਂ ਨੇ। ਤੇ ਜਦੋਂ ਉਹਨੂੰ ਫੜ ਲਿਆ, ਸਾਰੇ ਹੀ ਉਹਦੇ ਹੱਕ 'ਚ ਆ ਗਏ। ਕਿੱਡੇ ਵੱਡੇ ਵੱਡੇ ਭੇਤ ਖੁੱਲੇ ਨੇ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਿਆ, ਬਾਜਵਾ ਉਹਦੇ ਹੱਕ 'ਚ ਆ ਗਿਆ, ਰੰਧਾਵੇ ਹੋਰੀ ਉਹਦੇ ਹੱਕ 'ਚ ਆ ਗਏ, ਚੰਨੀ ਉਹਦੇ ਹੱਕ 'ਚ ਆ ਗਿਆ, ਖਹਿਰਾ ਉਹਦੇ ਹੱਕ 'ਚ ਆ ਗਿਆ। ਅਕਾਲੀ ਦਲ ਤਾਂ ਚਲੋ ਇੱਕ ਬੰਦੇ ਦੇ ਕਿ ਉਹ ਤਾਂ ਹੈ ਹੀ ਚਿੱਟੇ ਦੇ ਹੱਕ 'ਚ, ਉਹਨਾਂ ਦਾ ਬੰਦਾ ਹੀ ਸੀ ਉਹ। ਉਹ ਆ ਗਏ। ਯਾਰ ਕੌਣ ਰਹਿ ਗਿਆ ਫਿਰ ਇੱਥੇ? ਸਾਰੇ ਉਹਦੇ ਹੱਕ 'ਚ ਆ ਗਏ। ਹੱਦ ਹੈ ਯਾਰ। ਸੋ ਵੀਰੋ, ਆਪਾਂ ਇਹਨਾਂ ਨੂੰ ਪਛਾਣ ਲਈਏ। ਬੜੀ ਮੁਸ਼ਕਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ, ਬੜੀ ਮੁਸ਼ਕਲ ਨਾਲ ਇਮਾਨਦਾਰ ਸਰਕਾਰ ਆਈ ਹੈ ਜਿਹੜੀ ਲੋਕਾਂ ਦੇ ਕੰਮ ਕਰਦੀ ਹੈ। ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ।